ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਆਫਟਰਨੂਨ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਭਾਰਤ ਦੇ ਬਾਕੀ ਸੂਬਿਆਂ ਤੋਂ ਵੀ ਲੋਕ ਕੈਨੇਡਾ ਜਾ ਸਕਦੇ ਨੇ। ਅਕਸਰ ਮੈਂ ਕੈਨੇਡਾ ਵਿੱਚ ਕੀ ਦੇਖਦਾ ਹਾਂ, ਬਹੁਤ ਸਾਰੇ ਪੰਜਾਬ, ਹਰਿਆਣਾ, ਦਿੱਲੀ ਤੇ ਕੁਝ ਗੁਜਰਾਤੀ ਕੈਨੇਡਾ ਜਾਂਦੇ ਨੇ। ਉਹਦੇ ਨਾਲ ਜਿਹੜਾ ਉਹਨਾਂ ਦਾ ਪਾਪੂਲੇਸ਼ਨ ਬੈਲੈਂਸ ਹੈ, ਉਹ ਵਿਗੜਦਾ ਜਾ ਰਿਹਾ ਹੈ ਤੇ ਕੈਨੇਡਾ ਦੇ ਵੀ ਜਿਹੜੇ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ, ਉਹ ਚਾਹੁੰਦਾ ਹੈ ਕਿ ਪੂਰੇ ਭਾਰਤ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਲੋਕ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਅਮਰੀਕਾ ਜਾਂ ਯੂਕੇ ਜਾਣ। ਸੋ ਮੈਂ ਤੁਹਾਨੂੰ ਉਹ ਚਾਰ ਕੈਟਾਗਰੀਆਂ ਦੱਸਣ ਜਾ ਰਿਹਾ ਹਾਂ। ਦੇਖੋ, ਇਹ ਲਈ ਬਹੁਤੇ ਪੈਸੇ ਦੀ ਲੋੜ ਨਹੀਂ ਹੈ। ਤੁਸੀਂ ਸਟੱਡੀ ਪਰਮਿਟ ਤੇ ਕੈਨੇਡਾ ਨਹੀਂ ਜਾਣਾ ਹੈ, ਤੁਸੀਂ ਪਰਮਨੈਂਟ ਰੈਜ਼ੀਡੈਂਸੀ ਦੀ ਫਾਈਲ ਲਗਾਣੀ ਹੈ। ਇਹਦੇ ਵਾਸਤੇ ਬਹੁਤੇ ਪੈਸਿਆਂ ਦੀ ਲੋੜ ਨਹੀਂ ਹੁੰਦੀ, ਪਰ ਇਹਦੇ ਵਿੱਚ ਜਾਅਲੀ ਦਸਤਾਵੇਜ਼ ਨਹੀਂ ਚੱਲਦੇ। ਕਾਰਨ ਕੀ ਹੈ ਕਿ ਜਦ ਤੁਸੀਂ ਕੈਨੇਡਾ ਪਹੁੰਚੋਗੇ ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਤੁਹਾਨੂੰ ਉੱਥੇ ਜਾ ਕੇ ਇੱਕ ਐਗਜ਼ਾਮ ਦੇਣਾ ਪੈਂਦਾ ਹੈ 3 ਘੰਟੇ ਦਾ। ਜੇਕਰ ਤੁਸੀਂ ਪੜ੍ਹ ਕੇ ਇੱਥੋਂ ਗਏ ਜੇ, ਤਾਂ ਹੀ ਉਹ ਐਗਜ਼ਾਮ ਪਾਸ ਕਰੋਗੇ, ਤਾਂ ਹੀ ਤੁਹਾਨੂੰ ਡਬਲ ਤਨਖਾਹ ਮਿਲਦੀ ਹੈ। ਹੁਣ ਮੈਂ ਤੁਹਾਨੂੰ ਦੱਸੂਗਾ ਕਿ ਜੇ ਤੁਸੀਂ 10+2 ਵਿਦ ਸਾਇੰਸ ਗਰੁੱਪ ਕੀਤੀ ਹੈ, ਤੁਸੀਂ ਨਰਸਿੰਗ ਦਾ ਕੋਰਸ ਕਰ ਸਕਦੇ ਜੀ, ਫਿਜ਼ੀਓਥੈਰੇਪੀ ਦਾ ਕਰ ਸਕਦੇ ਜੀ, ਕੇਅਰ ਗਿਵਰ ਦਾ ਕਰ ਸਕਦੇ ਜੀ, ਜਾਂ ਜਿਹਨੂੰ ਨੈਣੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਮੈਡੀਕਲ ਲੈਬ ਟੈਕਨੀਸ਼ੀਅਨ ਦਾ ਕੋਰਸ ਕਰ ਸਕਦੇ ਜੀ। ਇਹ ਕੋਰਸ ਕਰਕੇ ਤੁਸੀਂ ਆਸਾਨੀ ਨਾਲ ਪੱਕੇ ਤੌਰ ਤੇ ਕੈਨੇਡਾ ਜਾ ਸਕਦੇ ਜੀ ਤੇ ਉੱਥੇ ਪੱਕਿਆਂ ਵੀ ਹੋ ਸਕਦੇ ਜੀ। ਜੇਕਰ ਤੁਸੀਂ ਮੈਰਿਡ ਹੋ, ਤੁਸੀਂ ਆਪਦੇ ਬੱਚਿਆਂ ਨੂੰ ਨਾਲ ਲਿਜਾ ਸਕਦੇ ਜੀ ਤੇ ਵਾਈਫ ਨੂੰ ਨਾਲ ਲਿਜਾ ਸਕਦੇ ਜੀ। ਜੇਕਰ ਤੁਸੀਂ 10+2 ਆਰਟਸ ਸਟਰੀਮ ਵਿੱਚ ਕੀਤੀ ਹੈ, ਤਾਂ ਤੁਸੀਂ 1 ਸਾਲ ਦੀ ITI plus 1 ਸਾਲ ਦੀ ਅਪ੍ਰੈਂਟਿਸਸ਼ਿਪ ਜਾਂ 1 ਸਾਲ ਦਾ EMPLOYMENT ਕਰਕੇ ਕੰਸਟਰਕਸ਼ਨ ਵਰਕਰ ਤੇ ਕੈਨੇਡਾ ਜਾ ਸਕਦੇ ਜੀ ਤੇ ਉੱਥੇ ਪੱਕੇ ਹੋ ਸਕਦੇ ਜੀ। ਜੇਕਰ ਤੁਹਾਡੇ ਘਰ ਦੇ ਨਜ਼ਦੀਕ ਕੋਈ ਪੋਲੀਟੈਕਨਿਕ ਹੈ, ਤੁਸੀਂ ਉੱਥੇ 3 ਸਾਲ ਦਾ ਡਿਪਲੋਮਾ ਕਰੋ, Electronics, electrical, telecommunication, civil, mechanical, computer hardware ਜਾਂ ਸੌਫਟਵੇਅਰ, ਉਹਦੇ ਬੇਸ ਤੇ ਤੁਸੀਂ ਕੈਨੇਡਾ ਜਾ ਸਕਦੇ ਜੀ। ਇਨ ਸਮਰੀ, ਜੇਕਰ ਤੁਸੀਂ 4 ਸਾਲ ਦੀ BSc nursing, pharmacy ਜਾਂ BA economics ਜਾਂ ਫਿਜ਼ੀਓਥੈਰੇਪੀ ਜਾਂ ਨੈਣੀ ਦਾ ਕੋਰਸ ਕਰਦੇ ਹੋ, ਤੁਸੀਂ ਆਸਾਨੀ ਨਾਲ ਕੈਨੇਡਾ ਜਾ ਵੀ ਸਕਦੇ ਜੀ, ਤਨਖਾਹ ਵੀ ਲੈ ਸਕਦੇ ਜੀ, ਪੱਕਿਆਂ ਵੀ ਹੋ ਸਕਦੇ ਜੀ ਤੇ ਆਪਦਾ ਘਰ-ਬਾਰ ਬਣਾ ਸਕਦੇ ਜੀ। ਹੋਰ ਜਾਣਕਾਰੀ ਵਾਸਤੇ ਮੰਡੇ ਟੂ ਫਰਾਈਡੇ ਸਵੇਰੇ 10 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਸਾਨੂੰ ਫੋਨ ਕਰ ਸਕਦੇ ਜੀ। ਜੇ ਸਾਡੇ ਫੋਨ ਬਿਜ਼ੀ ਆ ਰਹੇ ਨੇ ਜਾਂ ਤੁਹਾਨੂੰ ਜਵਾਬ ਨਹੀਂ ਮਿਲ ਰਿਹਾ, ਕਿਉਂਕਿ ਅਕਸਰ ਤੁਸੀਂ WhatsApp ਤੇ ਫੋਨ ਕਰਦੇ ਜੀ, ਉੱਤੇ ਰਿੰਗ ਨਹੀਂ ਵੱਜਦੀ, ਤੁਸੀਂ ਟੈਕਸਟ ਮੈਸੇਜ ਛੱਡ ਸਕਦੇ ਜੀ, ਅਸੀਂ ਰਿਵਰਟ ਬੈਕ ਕਰਾਂਗੇ ਤੁਹਾਨੂੰ within shortest possible time. Thank you very much. Stay connected with us.